ਭਰਤ ਭੂਸ਼ਣ ਆਸ਼ੂ ਆਪਣੇ ਆਪ 'ਚ ਇੱਕ ਕੱਦਵਰ ਲੀਡਰ ਆ। ਭਰਤ ਭੂਸ਼ਣ ਆਸ਼ੂ ਦੇ ਨਾਲ ਜਿਹੜਾ ਧੱਕਾ ਹੋਇਆ, ਜੋ ਉਹਦੇ ਨਾਲ ਉੱਥੇ ਮਸਲਾ ਹੋਇਆ, ਲੁਧਿਆਣੇ ਬਾਈਪੋਲ ਜਿਹੜੀ ਬਾਈ ਵੈਸਟ ਦੀ ਇਲੈਕਸ਼ਨ ਆ, ਉੱਥੋਂ ਦੇ ਮੁੱਦਿਆਂ ਦੇ ਵਿੱਚ ਇਹ ਮੁੱਦਾ ਇੰਪੋਰਟੈਂਟ ਨਹੀਂ ਆ। ਭਰਤ ਭੂਸ਼ਣ ਆਸ਼ੂ ਉੱਥੇ ਸਮਰੱਥ ਆ, ਲੜਨ ਨੂੰ ਤਿਆਰ ਆ, ਸਾਰਿਆਂ ਦੀ ਲੋੜ ਆ, ਐਮਪੀ ਦੀ ਵੀ ਲੋੜ ਆ, ਮੈਂਬਰ ਪਾਰਲੀਮੈਂਟ ਦੇ ਉੱਥੋਂ ਦੇ ਰਾਜਾ ਵੜਿੰਗ ਜੀ ਉਹਨਾਂ ਦੀ ਵੀ ਲੋੜ ਆ, ਆਪ ਸਾਡੇ ਜਿੰਨੇ ਹੋਰ ਲੀਡਰ ਆ ਉਹਨਾਂ ਦੀ ਵੀ ਲੋੜ ਪਊਗੀ। ਜਦੋਂ ਕਾਂਗਰਸ ਪਾਰਟੀ ਦੀ ਲੜਾਈ ਆ, ਕਿਸੇ ਦਾ ਕੋਈ ਬਿਆਨ ਆ? ਸਾਡੇ ਆ ਖੜਗੇ ਸਾਹਿਬ, ਹੁਣ ਅਸੀਂ ਖੜਗੇ ਸਾਹਿਬ ਨੂੰ ਅੱਜ ਇਲੈਕਸ਼ਨ 'ਚ ਲੈ ਆਈਏ ਇੱਥੇ? ਵੀ ਅਸੀਂ ਆਪਣੇ ਆਪ ਨੂੰ ਇੰਨਾ ਕਮਜ਼ੋਰ ਦੱਸੀਏ ਵੀ ਸਾਨੂੰ ਖੜਗੇ ਸਾਹਿਬ ਦੀ ਲੋੜ ਆ, ਸਾਨੂੰ ਆਪਣਾ ਕੀ ਕਹਿੰਦੇ ਰਾਜੇ ਵੜਿੰਗ ਦੀ ਲੋੜ ਆ, ਸਾਨੂੰ ਪ੍ਰਤਾਪ ਬਾਜਵਾ ਦੀ ਲੋੜ ਆ, ਜਾਂ ਸਾਨੂੰ ਆਪਣਾ ਕੀ ਕਹਿੰਦੇ ਰਾਹੁਲ ਗਾਂਧੀ ਦੀ ਲੋੜ ਆ ਇੱਕ ਬਾਈ ਇਲੈਕਸ਼ਨ ਵਾਸਤੇ। ਸਾਡੀ ਫੋਰਸ ਆਸ਼ੂ ਹੀ ਬਹੁਤ ਆ ਇਹਨਾਂ ਸਾਰਿਆਂ ਨੂੰ ਨਜਿੱਠਣ ਨੂੰ। ਅਸੀਂ ਕਹਿੰਦੇ ਸਾਡੀ ਆਸ਼ੂ ਬਹੁਤ ਵੱਡੀ ਫੋਰਸ ਆ। ਨਹੀਂ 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 ਮੈਂ ਤੁਹਾਨੂੰ ਕਹਿ ਰਿਹਾ ਆਸ਼ੂ ਹੀ ਸਾਡੀ ਫੋਰਸ ਏਡੀ ਵੱਡੀ ਆ ਵੀ ਜਿਹੜੀ ਇਹਨਾਂ ਨੂੰ ਨਜਿੱਠ ਲੂਗੀ।
ਤੁਹਾਨੂੰ ਰਾਜਾ ਵੜਿੰਗ ਦੀ ਲੋੜ ਨਹੀਂ।
ਮੈਂ ਤਾਂ ਨਹੀਂ ਇਹ ਕਹਿ ਰਿਹਾ ਵੀ ਰਾਜਾ ਵੜਿੰਗ ਦੀ ਲੋੜ ਨਹੀਂ ਆ, ਮੈਂ ਨਹੀਂ ਕਹਿ ਰਿਹਾ ਪ੍ਰਤਾਪ ਬਾਜਵੇ ਦੀ ਲੋੜ ਨਹੀਂ, ਪਰ ਮੈਂ ਕਹਿੰਦਾ ਆਸ਼ੂ ਦਾ ਕੱਦ ਵੀ ਤਾਂ ਹੈ।